ਉਹ ਝਾਪਾ ਹੈਗਾ ਵਾ।
ਨਾ ਸਾਡਾ ਕੋਈ ਜਾਤ ਆ, ਇਨਸਾਨੀਅਤ ਆ। ਇਨਸਾਨੀਅਤ ਦੇ ਕਿਉਂਕਿ ਸਾਡੇ ਤੇ ਸਿੱਖ ਸਮਾਜ ਦੇ
ਕਿ ਤੁਹਾਨੂੰ ਦੱਸ ਦਈਏ ਕਿ 13 ਸਾਲਾਂ ਬੱਚੀ ਨਾਲ ਜਿਹੜਾ ਦੁਸ਼ਕਰਮ ਹੋਇਆ, ਤਾਂ ਉਸ ਤੋਂ ਬਾਅਦ ਅੱਜ ਫੇਰ ਇੱਕ ਵਾਰ
ਭੇੜੀਏ ਨੂੰ ਫਾਂਸੀ ਦਿਓ, ਭੇੜੀਏ ਨੂੰ ਫਾਂਸੀ ਦਿਓ।
ਕੁੜੀਆਂ ਦੇ ਅਪਮਾਨ ਕਰਨ ਵਾਲੇ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਕੁੜੀਆਂ ਦਾ ਅਪਮਾਨ ਕਰਨ ਵਾਲੇ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਭੇੜੀਏ ਨੂੰ ਫਾਂਸੀ ਦਿਓ,
ਮੈਂ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਦਾ, ਬਾਹਰ ਨਿਕਲੋ। ਮੈਂ ਸਾਰੇ ਦੁਕਾਨਦਾਰਾਂ ਨੂੰ ਕਹਿ ਰਿਹਾ, ਬਾਹਰ ਨਿਕਲੋ ਭਾਈ। ਦੁਕਾਨਾਂ ਵਾਲੇ ਕਿੱਥੇ ਨੇ? ਮੈਂ ਕਹਿਣਾ, ਜਿਹੜੇ ਲੋਕ ਕਹਿੰਦੇ ਨੇ ਗਨਮੈਨ, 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 ਸਾਨੂੰ ਥ੍ਰੈਟ ਆ ਗਈ। ਅੱਜ ਕੀ ਸਾਡੇ ਪਰਿਵਾਰ, ਕਿਆ ਹਿੰਦੂ, ਕਿਆ ਸਿੱਖ, ਕਿਆ ਮੁਸਲਮਾਨ, ਕਿਆ ਈਸਾਈ, ਅੱਜ ਬੀਤੀ ਕਿੱਡੀ ਵੱਡੀ ਬੀਤੀ ਆ ਸਾਡੇ ਤੇ, ਹੱਡ ਬੀਤੀ। ਲੇਕਿਨ ਮੈਂ ਸ਼ਿਵ ਸੈਨਾ ਵਾਲਿਆਂ ਨੂੰ ਕਹਿਣਾ ਚਾਹਣਾ, ਬਾਹਰ ਆ ਜਾਓ, ਕੱਲ੍ਹ ਨੂੰ ਸਾਡੇ ਤੇ ਵੀ ਅੱਗ ਲੱਗੂਗੀ, ਫਿਰ ਅਸੀਂ ਕਿੱਥੇ ਜਾਵਾਂਗੇ? ਮੈਂ ਸਾਰੇ ਸ਼ਿਵ ਸੈਨਾ ਵਾਲਿਆਂ ਨੂੰ ਕਹਿਣਾ, ਆ ਜਾਓ, ਇਕੱਠੇ ਹੋ ਜਾਓ, ਇਕੱਲੇ ਗਨਮੈਨਾਂ ਪਿੱਛੇ ਰਾਜਨੀਤੀ ਨਾ ਕਰੋ, ਇਕੱਠੇ ਹੋ ਜਾਓ ਸਾਰੇ। ਆ ਜਾਓ। ਕਿ ਪ੍ਰਭਲੀਨ ਕੌਰ ਦੀ ਬਦਫੈਲੀ ਨਾਲ ਹੱਤਿਆ ਕਰ ਦਿੱਤੀ ਗਈ ਆ। ਉਹ ਕਿਹਨੇ ਕੀਤੀ ਆ? ਸਾਡੇ ਇੱਕ ਗੁਣੀ ਗਿਆਨੀ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰ ਸਮੇਂ ਸੁੱਖ ਆਸਣ ਕਰਾਂਦਾ ਸੀ, ਪੜ੍ਹਦਾ ਸੀ, ਲੋਕਾਂ ਦੇ ਘਰ ਅਰਦਾਸਾਂ ਕਰਦਾ ਸੀ। ਉਹ ਭੇੜੀਏ ਨੇ ਬਲਾਤਕਾਰ ਕਰਕੇ ਕੁੜੀ ਨੂੰ ਮਾਰ ਦਿੱਤਾ ਗਿਆ। ਲੇਕਿਨ ਉਹਨੇ ਦਾਰੂ ਵੀ ਪੀਤੀ, ਅੰਮ੍ਰਿਤ ਛਕ ਕੇ, ਤੇ ਬਹੁਤ ਵਧੀਆ ਵਧੀਆ ਕੰਮ ਨਹੀਂ ਕੀਤਾ ਉਹਨੇ, ਬਹੁਤ ਗਲਤ ਕੰਮ ਕੀਤਾ ਉਹਨੇ। ਭੈਣਾਂ ਨੂੰ ਕਿਸੇ ਨਾਲ ਨਾ ਭੇਜੋ, ਵਿਸ਼ਵਾਸ ਨਾ ਕਰਿਓ। ਅੱਜ ਦੇ ਕਲਯੁੱਗ ਵਿੱਚ ਵਿਸ਼ਵਾਸ ਕਰਨਾ ਬਹੁਤ ਵੱਡਾ ਪਾਪ ਹੋ ਜਾਊਗਾ। ਪਹਿਲਾਂ ਲੁਧਿਆਣੇ ਵੀ ਕੁੜੀ ਨਾਲ, ਵਿਚਾਰੀ ਨਾਲ ਹੱਤਿਆ ਕੀਤੀ ਸੀ, ਉਹ ਵਿਚਾਰੇ ਪੁਲਿਸ ਮੁਲਾਜ਼ਮ ਦੀ ਸੀ। ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਭਰਾਵੋ, ਸਾਡੇ ਸਾਰੇ ਧੀਆਂ ਨੇ ਆ, ਕਪਲ ਜੀ ਦੇ ਵੀ ਆ, ਸੰਚੀ ਜੀ ਦੇ, ਮੇਰੇ ਵੀ ਆ, ਤੁਹਾਡੇ ਵੀ ਆ, ਗਗਨ ਜੀ ਦੇ, ਸਾਰੇ ਭਰਾਵਾਂ ਦੇ ਵੀ ਆ। ਕਪਲ, ਇਸ ਕਰਕੇ ਕਹੂੰਗਾ ਭਰਾਵੋ, ਇੱਕ ਮਤ ਹੋ ਜਾਓ। ਇਹ ਕਿਆ ਹਿੰਦੂ, ਕਿਆ ਮੁਸਲਮਾਨ, ਕਿਆ ਸਿੱਖ, ਈਸਾਈ, ਜੈਨੀ, ਬੋਧੀ, ਇਹ ਨਾ ਕਰੋ, ਜਾਤਾਂ ਪਾਤਾਂ 'ਚ ਨਾ ਰਹੋ। ਅਸੀਂ ਇਨਸਾਨੀਅਤ ਨੂੰ ਮੁੱਖ ਰੱਖੋ। ਸਾਡੀ ਮਹਿਲਾ ਪਰਮਾਤਮਾ ਦੇ ਘਰ ਵਿੱਚ ਸਭ ਤੋਂ ਪਹਿਲਾਂ ਵਾ। ਅਸੀਂ ਮਾਂ ਦੇ ਪੇਟ ਚੋਂ ਜਨਮੇ ਆ, ਅਸੀਂ ਉਹੀ ਜਨਮ ਲੈ ਕੇ ਕਿੱਡਾ ਵੱਡਾ ਪਾਪ ਕੀਤਾ।
ਸਮਝਦੇ ਹੋ ਕਿ ਪਹਿਲਾਂ ਸਰਚ ਹੁੰਦਾ ਉਸ ਟਾਈਮ, ਕਹਿੰਦੇ ਆ ਕਿ ਕੁਝ ਨਹੀਂ ਅੰਦਰ ਇਦਾਂ ਦਾ ਕੁਝ ਨਹੀਂ ਹੋਇਆ।
ਨਹੀਂ, ਦੇਖੋ ਜੀ, ਜਿਹੜੇ ਪੁਲਿਸ ਵਾਲੇ ਜਿਹੜੇ ਪੁਲਿਸ ਵਾਲੇ ਗਏ ਸੀ ਨਾ, ਚਾਰ ਘਰ ਵਾਲੇ ਕਹਿੰਦੇ ਆ, ਉਹ ਆਪਣੀ ਚਾਹ ਪੀ ਕੇ ਦੁਸ਼ਟ ਦੇ ਘਰੇ ਆ ਕੇ ਕੁੰਡੇ ਲਾ ਕੇ ਗੱਲਾਂ ਬਾਤਾਂ ਕਰਕੇ ਆ ਗਏ। ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਮੈਡਮ ਧਨਪ੍ਰੀਤ ਕੌਰ ਨੂੰ ਚੇਂਜ ਕਰਨਾ ਚਾਹੀਦਾ, ਆਕਰਸ਼ੀ ਜੈਨ ਨੂੰ ਚੇਂਜ ਕਰਨਾ ਚਾਹੀਦਾ। 3 ਦਿਨ ਬਾਅਦ ਅੱਜ ਮੈਡਮ ਉੱਥੇ ਗਈ ਆ। ਕਿਆ ਬਈ ਇੱਕ ਇਸਤਰੀ ਨੂੰ ਇਸਤਰੀ ਦਰਦ ਪਤਾ ਹੋ ਸਕਦਾ ਨਾ? ਇਸ ਕਰਕੇ ਆਪ ਖੁਦ ਮੈਡਮ ਸਿੱਖਾਂ ਦੀ ਆ। ਮੈਡਮ ਜੀ, ਤੁਸੀਂ ਆਪ ਦਰਦ ਦੇਖੋ। ਇਸ ਕਰਕੇ ਮੈਂ ਅਖੌਤੀ ਨਿਹੰਗਾਂ ਨੂੰ ਵੀ ਕਹੂੰਗਾ, ਅੱਜ ਕਿੱਥੇ ਨੇ? ਅੱਜ ਭਾਨਾ ਸਿੱਧੂ ਕਿੱਥੇ ਮਰ ਗਿਆ? ਇਹ ਯੂਨੀਵਰਸਿਟੀ ਤੇ ਘੇਰੀਆਂ ਹੋਈਆਂ ਨੇ ਇਹਨਾਂ ਨੇ। ਪੰਜਾਬ ਲੱਖਾ ਸਿਧਾਣਾ ਕਿੱਥੇ ਆ? ਭਾਨਾ ਸਿੱਧੂ ਕਿੱਥੇ ਆ? ਆ ਬੰਦੀ ਸਿੰਘ ਰਿਹਾ ਕਰ ਦੋ। ਇਹ ਅੱਤਵਾਦੀ ਰਿਹਾ ਕਰਾਉਣ ਵਾਸਤੇ ਆ। ਐਸਜੀਪੀਸੀ ਕਿੱਥੇ ਆ? ਜਥੇਦਾਰ ਗੜਗੱਜ ਸਾਹਿਬ ਕਿੱਥੇ ਆ? ਮੁੱਖ ਮੰਤਰੀ ਦੇ ਖਿਲਾਫ ਤਾਂ ਬੋਲ ਸਕਦੇ ਭਗਵੰਤ ਮਾਨ ਦੇ। ਉਹ ਦਾੜ੍ਹੀ ਕੱਟੀ ਆ, ਕੇਸ ਨਹੀਂ ਰੱਖੇ ਜੀ ਉਹਨੇ।
ਗੁਰੂ ਤੇਗ ਬਹਾਦਰ ਦਾ ਦਿਨ ਮਨਾ ਰਹੇ ਆ, ਸ਼ਹੀਦੀ ਦਿਹਾੜਾ ਮਨਾ ਰਹੇ ਆ। 23, 24, 25 ਅੱਜ ਲਾਸਟ ਦਿਨ ਸੀਗਾ। ਲੇਕਿਨ ਜਥੇਦਾਰ ਸਾਹਿਬ ਕਿੱਥੇ ਸੁੱਤੇ ਪਏ ਆ? ਅਕਾਲੀ ਦਲ ਕਿੱਥੇ ਸੁੱਤਾ ਪਿਆ? ਕਾਂਗਰਸ ਕਿੱਥੇ ਸੁੱਤੀ ਪਈ ਆ? ਇਹ ਜੇ ਡਕੈਤੀ ਹੁੰਦੀ ਆ, ਰਾਜਾ ਵੜਿੰਗ ਕਿੱਥੇ ਆ ਜਾਂਦਾ? ਉਹ ਜਿਹੜਾ ਏਡੀ ਵੱਡੀ ਵਾਰਦਾਤ ਡਕੈਤੀ ਵਾਲਾ ਫੜ ਲਏ ਪੁਲਿਸ ਨੇ, ਤੇ ਜਿਹੜੀ ਵਾਰਦਾਤ ਹੋਈ ਆ, ਇਹਦੇ ਘਰੇ ਨਹੀਂ ਹੋਣਾ ਚਾਹੀਦਾ ਕੁੜੀ? ਰਾਜਾ ਵੜਿੰਗ ਦੇ ਵੀ ਘਰੇ ਕੁੜੀ ਆ। ਇਸ ਕਰਕੇ ਮੈਂ ਸਾਰੀਆਂ ਪਾਰਟੀਆਂ ਕੋਈ ਇੱਕ ਮਤ ਹੋ ਜਾਓ।
ਪੁਲਿਸ ਵੱਲੋਂ ਕਾਰਵਾਈ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ ਹੁਣ ਮੰਗ ਕੀ ਕਰਦੇ ਹੋ?
ਨਹੀਂ, ਕਾਰਵਾਈ ਤਾਂ ਕਰਤੀ ਆ। ਮੰਗ ਫਾਂਸੀ ਦਿਓ, ਫਾਂਸੀ ਇਸ ਭੇੜੀਏ ਨੂੰ। ਬਦਲੋ, ਤਾਕਤਵਰ ਬਣਾਓ।
ਕੀਤਾ ਜਾਂਦਾ ਹੈ।
ਗਲਤ ਕੰਮ ਕੀਤਾ ਉਹਨੇ, ਉਹਨੇ ਮਾਰਿਆ। ਕਰਦਾ ਸੀ ਭੇੜੀਆ, ਉਹਨੇ ਬਲਾਤਕਾਰ ਕੀਤਾ, ਫਾਂਸੀ, ਫਾਂਸੀ ਮੰਗ ਕਰੋ। ਸ਼ਾਂਤੀ ਪਰਮਾਤਮਾ ਚਰਨ ਵੱਲੋਂ। ਜੈ ਸ਼੍ਰੀ ਰਾਮ।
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੇ ਵਾਹਿਗੁਰੂ, ਹੇ ਭਗਵਾਨ ਭੋਲੇਨਾਥ, ਹੇ ਮਹਾਮਾਈ, ਆਪ ਜੀ ਅੱਗੇ ਅਰਦਾਸ ਆ, ਬੇਨਤੀ ਆ, ਸਾਡੀ ਬੱਚੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਇਹ ਅੱਗੇ ਤੋਂ ਸੁਮੱਤ ਬਖਸ਼ੋ, ਤਾਂ ਕਿ ਜਿਹੜੀ ਲੋਕਾਂ ਦੇ ਵਿੱਚ ਬੁੱਧੀ ਗੰਦੀ ਭਰੀ ਹੋਈ ਆ, ਇਹਨੂੰ ਸਹੀ ਕਰੋ, ਤਾਂ ਕਿ ਸਾਡਾ ਜਿਹੜਾ ਪੰਜਾਬ ਦਾ ਕਲਚਰ ਆ, ਉੱਚਾ ਸੀਗਾ, ਸੋਨੇ ਦੀ ਚਿੜੀਆ ਕਹਾਉਂਦਾ ਸੀਗਾ, ਅੱਜ ਸੋਨੇ ਦੀ ਚਿੜੀਆ ਪੰਜਾਬ ਨਹੀਂ ਬਣਿਆ। ਜਿਹੜੀ ਲੋਕਾਂ ਦੀ ਬੁੱਧੀ ਖਰਾਬ ਹੋਈ ਹੋਈ ਆ, ਲੋਕਾਂ ਦੀ ਬੁੱਧੀ ਸਹੀ ਹੋਵੇ, ਕੰਮਕਾਰ ਚੱਲੇ। ਕੋਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਹੈ, ਪ੍ਰਮਾਤਮਾ, ਪੰਜਾਬ ਵਿੱਚ ਕ੍ਰਾਈਮ ਹੋਵੇ ਹੀ ਨਾ, ਨਾ ਗੈਂਗਸਟਰ, ਨਾ ਖਾਲਿਸਤਾਨੀ, ਨਾ ਅੱਤਵਾਦੀ, ਨਾ ਭੇੜੀਏ, ਜਿਹੜੇ ਬਲਾਤਕਾਰੀ ਭੇੜੀਏ ਨੇ, ਇਹ ਨਹੀਂ ਰਹਿਣੇ ਚਾਹੀਦੇ। ਸੁੱਖ ਸ਼ਾਂਤੀ ਦਿਓ ਸਾਡੇ ਪੰਜਾਬ ਪੁਲਿਸ।
ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਬੋਲੋ ਸ਼੍ਰੀ
ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਬੋਲੋ ਸ਼੍ਰੀ
ਰਾਮ ਜੈ ਰਾਮ ਜੈ ਜੈ ਰਾਮ।
ਬੋਲੋ ਸ਼੍ਰੀ
ਰਾਮ ਜੈ ਰਾਮ ਜੈ ਜੈ ਰਾਮ। फांसी दो, फांसी दो।
बलात्कार के दोषी को
फांसी दो, फांसी दो।
बलात्कार के दोषी को
फांसी दो, फांसी दो।
ਸਿੱਖੀ ਦਾ ਭੇਸ ਵਿੱਚ ਭੇੜੀਏ ਕੋ ਫਾਂਸੀ ਦੋ।
फांसी दो, फांसी दो।
ਦੇਖੋ, ਅਸੀਂ ਹੈ ਨਾ ਕਰਨਾ ਤਾਂ ਕਰਨਾ ਹੀ ਆ, ਜਿਹੜੀ ਗੋਲੀ ਵੱਜੂ ਵੱਜ ਜਾਣ ਦਿਓ। ਤੇ ਅਸੀਂ ਤੁਹਾਡੇ ਨਾਲ ਆ, ਲੇਕਿਨ 2-4 ਮਿੰਟ ਦਾ, 5 ਮਿੰਟ ਦਾ, 5 ਮਿੰਟ ਬਸ, 6 ਮਿੰਟ ਬੈਠਾਂਗੇ ਨਹੀਂ।